ਇਹ ਇੱਕ ਸਮੇਂ ਦਾ ਗੇਟ ਰੱਖ ਲਓ ਤੁਸੀਂ, ਇਹ ਸਾਡੇ ਨਾਲ ਹੀ ਇੱਥੇ 2-3 ਕਿਲੋਮੀਟਰ ਤੇ ਸਨੌਲੀ ਮਜਾਰਾ ਪਿੰਡ ਪੈਂਦਾ ਜੀ, ਉੱਥੋਂ ਦਾ ਜਵਾਈ ਸੀਗਾ ਇਹ ਤੇ ਆਏ ਮੋਹਾਲੀ ਤੋਂ ਹੈ। ਤੇ ਇਹਦਾ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਡੁੱਬ ਕੇ, ਇਹਦੀ ਮਾਸੀ ਦੇ ਮੁੰਡੇ ਨੇ ਕੇਸ ਆਪਣੇ ਕਟਵਾਏ। ਉਹ ਕੇਸਾਂ ਨੂੰ ਇਹ ਜਾਣੀ ਤਾਰਨ ਵਾਸਤੇ ਇੱਥੇ ਪਾਣੀ ਦੇ ਵਿੱਚ ਆਏ ਆ। ਤੇ ਪਹਿਲੇ ਤੇ ਇਹ ਮੋਹਾਲੀ ਤੋਂ ਆ ਕੇ ਨੰਗਲ ਉਤਰ ਕੇ ਆਪਣੇ ਸਹੁਰਿਆਂ ਦੇ ਚਲੇ ਗਏ। ਉੱਥੋਂ ਫਿਰ ਇਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਇੱਥੇ ਦਰਿਆ ਤੇ। ਤੇ ਇੱਥੇ ਵੀ ਚਲੋ ਸਾਡਾ ਜਿਹੜਾ ਸੇਫ ਤਾਂ ਇਹ ਹੈਗਾ ਇਹ, ਪਰ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਇਹ ਘੁੰਮ ਕੇ ਇੱਧਰੋਂ ਉਹ ਸਾਹਮਣੇ ਜਗ੍ਹਾ ਤੇ ਚਲੇ ਗਏ ਜਿੱਥੇ ਬੰਦੇ ਸਾਡੇ ਬੈਠੇ ਆ। ਤੇ ਉੱਥੇ ਪਾਣੀ ਜਿਹੜਾ ਹੈ ਉਹ ਕਿਤੇ 5 ਫੁੱਟ ਹੈ, ਕਿਤੇ 10 ਫੁੱਟ ਹੈ, ਕਿਤੇ 15 ਫੁੱਟ ਹੈ। ਫੇਰ ਇਸ ਕਰਕੇ ਉਹ ਜਿਹੜੇ ਦੂਜੇ ਦੇਖਣ ਵਾਲੇ ਉਹ ਦੇਖਦੇ ਰਹਿ ਗਏ ਤੇ ਪਾਣੀ ਜਿਹੜੇ ਕੇਸ ਉਹ ਪਾਣੀ ਦੇ ਵਿੱਚ ਬਹਾ ਕੇ ਉਹ ਮੁੜ ਕੇ ਨਹਾਉਣ ਲੱਗਿਆ ਸੀ ਕਹਿੰਦੇ, ਉਹ ਨਹਾਉਣ ਲੱਗਿਆ ਡੁੱਬ ਗਿਆ ਬਸ ਉੱਥੇ।
ਤੇ ਸਰ, ਇਹ ਸਰਚ ਅਭਿਆਨ ਕੱਲ੍ਹ ਦੇ ਚੱਲਿਆ ਵਾ?
ਹਾਂਜੀ ਸਰ, ਇਹ ਕੱਲ੍ਹ ਦਾ ਚੱਲਿਆ ਜੀ। ਕੱਲ੍ਹ ਤਕਰੀਬਨ 2-2.5 ਘੰਟੇ ਕਮਲਪ੍ਰੀਤ ਸੈਣੀ ਦੀ ਪਾਰਟੀ ਟੀਮ ਨੇ ਸਾਰੇ ਜਿਹੜੇ ਉਹ ਲਾਏ ਆ। ਤੇ ਹੁਣ ਵੀ ਤਕਰੀਬਨ 10 ਵਜੇ ਤੋਂ ਲੱਗੇ ਹੋਏ ਆ ਜੀ, 3-4 ਘੰਟੇ ਹੋ ਗਏ ਆ ਇਹਨਾਂ ਨੂੰ, ਪਰ ਹਲੇ ਰਿਜ਼ਲਟ ਕੋਈ ਨਹੀਂ ਨਿਕਲਿਆ ਜੀ, ਰਿਜ਼ਲਟ ਕੋਈ ਨਹੀਂ ਸਰ।
ਸਾਨੂੰ ਤਾਂ ਇੱਥੋਂ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਸੀਆਂ ਤੋਂ ਵੀ ਇਹ ਬੰਦੇ ਕੋਈ ਬਾਲ ਬੂਲ ਉਤਾਰਨ ਵਾਸਤੇ ਆਏ ਸੀ ਇੱਥੇ, ਕੱਲ੍ਹ ਦੀ ਗੱਲ ਹੈ। ਤੇ ਇਸ ਕਰਕੇ ਵੀ ਉਹਨਾਂ ਦਾ ਪੈਰ ਪੂਰ ਫਿਸਲ ਗਿਆ ਆਪਣੀ ਪਾਣੀ 'ਚ ਜਾਂ ਪਾਣੀ ਡੂੰਘਾ ਸੀਗਾ, ਇਸ ਕਰਕੇ ਬੰਦਾ ਫਿਰ ਲੱਭਿਆ ਨਹੀਂ ਮੁੜ ਕੇ ਪਾਣੀ 'ਚ। ਬਾਕੀ ਹੁਣ ਇਹਦੀ ਕੋਸ਼ਿਸ਼ ਚੱਲ ਰਹੀ ਹੈ। ਅਗਨ ਬੋਟ ਆਇਆ ਵਾ, ਬੰਦੇ ਡਬੋਲੀਏ ਲੱਗੇ ਹੋਏ ਆ ਨਾਲ। ਅਸੀਂ ਵੀ ਇਹ ਕੁਲਦੀਪ ਸਿੰਘ ਸੀਗਾ ਕੋਈ 22-23 ਸਾਲ ਦਾ ਉਮਰ ਦਾ।
ਕੌਣ ਬੰਦਾ ਸੀ, ਕਿੱਥੇ ਦਾ ਬੰਦਾ ਸੀ?
ਇਹ ਸਨੌਲੀ ਮਜਾਰੀ ਦੇ ਸਹੁਰੇ ਹੈ। ਹੈ ਅੰਮ੍ਰਿਤਸਰ ਸਾਈਡ ਰਹਿਣ ਵਾਲਾ।
ਹਾਂ ਹਾਂ
ਤੇ ਬਾਕੀ ਦੇ ਘਰ ਦੇ ਮੈਂਬਰ ਡੈਡੀ ਵਗੈਰਾ ਆ ਰਹੇ ਆ।